ਵਾਰਡ ਨੰਬਰ 54 ਦੇ ਮੁੱਖ ਸੇਵਾਦਾਰ ਸ਼ਿਵ ਪ੍ਰੀਤ ਸਿੰਘ ਵੱਲੋਂ ਵਾਰਡ ਵਿੱਚ ਬਣਾਏ ਆਪਣੇ ਦਫ਼ਤਰ ਵਿਖੇ ਮੀਟਿੰਗ ਕਰਵਾਈ ਗਈ, ਜਿਸ ਵਿੱਚ ਹਲਕਾ ਦੱਖਣੀ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਪਹੁੰਚੇ ਅਤੇ ਸ਼ਿਵ ਪ੍ਰੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਡਾਕਟਰ ਨਿੱਜਰ ਦਾ ਜਨਮ ਦਿਨ ਕੇਕ ਕੱਟ ਕੇ ਮਨਾਇਆ ਗਿਆ ਅਤੇ ਡਾਕਟਰ ਸਾਹਿਬ ਨੂੰ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡਾਕਟਰ ਸਾਹਿਬ ਨੇ ਹਲਕਾ ਦੱਖਣੀ ਵਿੱਚ ਹੋਏ ਕੰਮਾਂ ਤੋਂ ਲੋਕਾਂ ਨੂੰ ਜਾਣੂ ਕਰਵਾਇਆ ਅਤੇ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ। ਵਾਰਡ ਦੇ ਲੋਕਾਂ ਨੇ ਡਾਕਟਰ ਸਾਹਿਬ ਨੂੰ ਅਪੀਲ ਕੀਤੀ ਕਿ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਸ਼ਿਵ ਪ੍ਰੀਤ ਸਿੰਘ ਨੂੰ ਟਿਕਟ ਨਾਲ ਨਿਵਾਜਿਆ ਜਾਵੇ, ਤਾਂ ਜੋ ਉਹ ਇਸੇ ਤਰ੍ਹਾਂ ਵਾਰਡ ਦੇ ਲੋਕਾਂ ਦੀ ਸੇਵਾ ਕਰਦੇ ਰਹਿਣ।
ਤੋ ਸਭ ਤੋਂ ਪਹਿਲਾਂ ਸਾਡੇ ਵਿੱਚ ਐਮਐਲਏ ਸਾਹਿਬ ਔਰ ਮੈਂ ਸਾਰੇ ਵੀਰ ਭਰਾਵਾਂ ਦਾ ਨਾਂ ਲਵਾਂ ਤੇ ਬਹੁਤ ਟਾਈਮ ਨਿਕਲੇਗਾ। ਔਰ ਸ਼ਿਵਪ੍ਰੀਤ ਦੀ ਜੋ ਟੀਮ ਹੈ, ਮੈਂ ਉਹਨਾਂ ਦਾ ਧੰਨਵਾਦ ਕਰਾਂਗਾ। ਔਰ ਪ੍ਰੋਯੋਰ ਗੱਲ ਇੱਕ ਆਪਾਂ ਇਹੋ ਹੀ ਕਰਨੀ ਹੈ ਕਿ ਸ਼ਿਵਪ੍ਰੀਤ ਜੀ ਇੱਕ ਬੜੇ ਅਨਮੋਲ ਹੀਰਾ ਸਾਨੂੰ ਮਿਲੇ ਨੇ ਤੇ ਅਸੀਂ ਇਹਨਾਂ ਦੀ ਰਿਕੁਐਸਟ ਕਰੀਏ ਡਾਕਟਰ ਸਾਹਿਬ ਅੱਗੇ ਕਿ ਇਹਨਾਂ ਨੂੰ ਨੁਮਾਇੰਦਾ ਬਣਾ ਕੇ ਸਾਡੇ ਵਿੱਚ ਲਿਆਉਣ। ਅਸੀਂ ਪੂਰੀ ਤਾਕਤ ਦੇ ਨਾਲ, ਜਿੰਨੇ ਵੀ ਹੈ ਮੇਰੇ ਵੀਰ ਭੈਣ ਭਰਾ ਬੈਠੇ ਨੇ, ਪੂਰੀ ਤਾਕਤ ਦੇ ਨਾਲ ਇਹਨਾਂ ਨੂੰ ਅੱਗੇ ਲਿਆਈਏ।
ਇੰਨੀ ਵਾਰ ਗੇੜੇ ਕੱਢ ਕੇ ਜੇ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। ਤੇ ਚਲੋ ਇਹ ਬੱਚਾ ਸਾਡਾ, ਇਹਦੇ ਵੱਲ ਵੀ ਤੁਸੀਂ ਧਿਆਨ ਦੇਣਾ ਜੀ।
ਬਹੁਤ ਹੀ ਸਤਿਕਾਰਯੋਗ ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ, MLA South Constituency. First of all, I would like to wish you happy belated birthday. ਇਹਨਾਂ ਦਾ ਜਨਮ ਦਿਨ ਸੀ 2 ਦਿਨ ਪਹਿਲਾਂ, ਸੋ ਦੇਰੀ ਨਾਲ ਹੀ ਸਹੀ, ਸੋ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇ, ਖੁਸ਼ਹਾਲ ਰੱਖੇ, ਸਵਸਥ ਰੱਖੇ। ਤੇ ਇਲਾਕੇ ਦੇ ਵੱਖ-ਵੱਖ ਵਾਰਡਾਂ ਤੋਂ ਆਏ ਹੋਏ ਮੇਰੇ ਭੈਣਾਂ ਤੇ ਭਰਾਵੋ, ਸਾਹਿਬ ਬਾਰੇ ਤਾਂ ਤੁਸੀਂ ਸਭ ਜਾਣਦੇ ਹੀ ਹੋ, ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਇਸ ਇਲਾਕੇ ਦੇ ਵਿੱਚ ਜਿੰਨੇ ਵੀ ਕੰਮ ਹੈ, ਉਹ ਸਾਹਮਣੇ ਨਜ਼ਰ ਆਉਂਦੇ ਆ। "ਹਾਥ ਕੰਗਨ ਕੋ ਆਰਸੀ ਕਿਆ", ਮਤਲਬ ਹੱਥ 'ਚ ਕੰਗਨ ਪਾਇਆ ਤੇ ਸ਼ੀਸ਼ੇ 'ਚ ਦੇਖਣ ਦੀ ਕੀ ਲੋੜ ਹੈ? ਸਾਹਮਣੇ ਤੁਹਾਡੇ ਮੁਹੱਲਾ ਕਲੀਨਿਕ ਹੈ, roads are very good, ਦੇਖ ਰਹੇ ਹੋ ਤੁਸੀਂ, ਬਿਊਟੀਫਿਕੇਸ਼ਨ ਹੋਈ ਹੈ, ਟਰੀ ਪਲਾਂਟੇਸ਼ਨ, ਹੋਰ ਕਈ ਤਰ੍ਹਾਂ ਦੀਆਂ। ਸਕੱਤਰੀ ਬਾਗ ਮੈਂ ਪਿਛਲੇ ਹਫਤੇ ਗਿਆ ਤਾਂ ਉੱਥੇ ਬੜਾ ਅੱਛਾ ਆਡੀਟੋਰੀਅਮ ਬਣ ਰਿਹਾ ਫॉਰ ਡਿਫਰੈਂਟ ਗੇਮਸ, ਅਲੱਗ-ਅਲੱਗ ਗੇਮਾਂ ਵਾਸਤੇ। ਸਾਡੇ ਬੱਚੇ ਨਸ਼ਿਆਂ ਤੋਂ ਜਾਂ ਦੂਸਰੀਆਂ ਆਦਤਾਂ ਤੋਂ ਹਟ ਕੇ ਤੇ ਉੱਥੇ ਜਿਮ ਕਰਨਗੇ, ਜਿਮਨਾਸਟਿਕ ਕਰਨਗੇ, ਬੈਡਮਿੰਟਨ ਦੇ ਹਾਲ ਬਣਾਇਆ, ਹੋਰ ਕਈ ਤਰ੍ਹਾਂ ਦੀਆਂ ਸਪੋਰਟਸ ਜਿਹੜੀਆਂ ਉੱਥੇ very shortly going to be started, doctor ਸਾਹਿਬ ਵੀ ਦੱਸਣਗੇ। ਸੋ ਮੈਂ ਡਾਕਟਰ ਸਾਹਿਬ ਦਾ ਵੀ ਇੱਥੇ ਆਉਣ ਤੇ ਔਰ ਆਪ ਸਭ ਜੀ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਡਾਕਟਰ ਸਾਹਿਬ ਸਾਡੇ ਲੋਕਲ ਬਾਡੀ ਮੰਤਰੀ ਰਹੇ। ਡਾਕਟਰ ਸਾਹਿਬ ਨੂੰ ਪਤਾ ਨਾ, ਮੈਂ ਫਾਇਰ ਬ੍ਰਿਗੇਡ EMPLOYEE union ਦਾ ਪ੍ਰਧਾਨ ਰਿਹਾ, ਉਹਦੇ 30 ਅਗਸਤ ਨੂੰ ਰਿਟਾਇਰ ਹੋਇਆ ਵਾਂ। ਸਾਡੇ ਫਾਇਰ ਬ੍ਰਿਗੇਡ ਵਿਭਾਗ ਵਿੱਚ ਮੰਤਰੀ ਸੀ ਜਦੋਂ, ਸਾਨੂੰ ਬੜੀਆਂ ਔਕੜਾਂ ਆਉਂਦੀਆਂ ਸੀ। ਸਾਨੂੰ ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਜਾਣ ਲੱਗਿਆਂ ਜਦੋਂ ਵੱਡੀਆਂ ਅੱਗਾਂ ਲੱਗਦੀਆਂ ਸੀ, ਪੁਰਾਣੀਆਂ ਸਰਕਾਰਾਂ ਨੇ ਬਿਲਕੁਲ ਨਕਾਰਿਆ ਹੋਇਆ ਸੀ, ਸਾਡੇ ਵੱਲ ਧਿਆਨ ਨਹੀਂ ਦਿੰਦੇ ਵਿਭਾਗ ਵੱਲ। ਉਹ ਡਾਕਟਰ ਸਾਹਿਬ ਨੂੰ ਜਦੋਂ ਆਪਾਂ ਗਏ, ਡਾਕਟਰ ਸਾਹਿਬ ਵੱਡੀ ਵੱਡੀਆਂ ਬਿਲਡਿੰਗਾਂ ਜਾਂਦੇ ਆ, ਇਹ ਹੁਣ ਪੰਜ ਪੰਜ ਮੰਜ਼ਿਲਾ ਮਾਲ ਰੋਡ ਤੇ 10-10 ਮੰਜ਼ਿਲਾ ਬਿਲਡਿੰਗਾਂ ਬਣ ਗਈਆਂ ਵਾ। ਡਾਕਟਰ ਸਾਹਿਬ ਨੇ ਉਸੇ ਟਾਈਮ TTL hydraulic ਸਾਨੂੰ ਲੈ ਕੇ ਦਿੱਤੀਆਂ। ਕਹਿੰਦੇ ਤੁਹਾਨੂੰ ਚਾਹੀਦਾ ਕੀ ਹੈ? ਫਿਰ ਅਸੀਂ ਡਾਕਟਰ ਸਾਹਿਬ ਨੂੰ ਕਿਹਾ ਵੀ ਛੋਟੀਆਂ ਗੱਡੀਆਂ ਸਾਨੂੰ ਚਾਹੀਦੀਆਂ ਵਾ ਸ਼ਹਿਰ ਦੇ ਵਿੱਚ, ਮੰਨ ਲਓ ਭੀੜੇ ਬਾਜ਼ਾਰਾਂ 'ਚ ਅੱਗ ਲੱਗ ਜਾਂਦੀ ਹੈ। ਡਾਕਟਰ ਸਾਹਿਬ ਨੇ ਛੋਟੀਆਂ ਗੱਡੀਆਂ ਸਾਨੂੰ ਲੈ ਦਿੱਤੀਆਂ। ਯਾਨੀ ਕਿ ਸਾਨੂੰ ਕਿਸੇ ਗੱਲ ਦੀ ਡਾਕਟਰ ਸਾਹਿਬ ਨੇ ਮੁਸ਼ਕਲ ਨਹੀਂ ਆਉਣ ਦਿੱਤੀ।
ਸਭ ਤੋਂ ਪਹਿਲਾਂ ਇੱਥੇ ਆਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਹੜੇ 4 ਵਜੇ ਤੋਂ ਲੈ ਕੇ 6:30 ਵਜੇ ਤੱਕ ਜਿਨ੍ਹਾਂ ਨੇ ਇੱਥੇ ਡਾਕਟਰ ਸਾਹਿਬ ਦੀ ਵੇਟ ਕੀਤੀ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਉਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ ਦਾ, ਜਿਹੜੇ ਜਿਨ੍ਹਾਂ ਘਰ ਗੈਸਟ ਆਏ ਸੀ, ਉਹ ਆਪਣੇ ਗੈਸਟਾਂ ਨੂੰ ਵੀ ਯਾਨੀ ਕਿ ਉੱਥੇ ਰੁਕਾ ਕੇ ਕਹਿੰਦੇ ਨਹੀਂ, ਮੇਰੇ ਵਾਰਡ 'ਚ ਮੀਟਿੰਗ ਹੈ, ਮੈਂ ਪਹਿਲਾਂ ਉਹਨੂੰ ਅਟੈਂਡ ਕਰਾਂਗਾ, ਤੁਹਾਨੂੰ ਦੁਬਾਰਾ ਆ ਕੇ ਵਾਪਸ ਮਿਲਾਂਗਾ। ਇਹਨਾਂ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀ। ਸਾਡੇ ਯਸ਼ਪਾਲ ਸ਼ਰਮਾ ਜੀ ਨੇ ਇੱਕ ਗੱਲ ਕਹੀ ਸੀ ਕਿ ਜਾਂ 500 ਰੁਪਏ ਲੈ ਲਓ, ਬੋਤਲ ਲੈ ਲਓ ਜਾਂ ਕੰਮ ਕਰਵਾ ਲਓ। ਅਸੀਂ 2022 ਦੀ ਇਲੈਕਸ਼ਨ 'ਚ ਪੈਸਾ ਨਾ ਸ਼ਰਾਬ ਕੁਛ ਨਹੀਂ ਵੰਡਿਆ ਸੀ। ਉਹਦਾ ਰਿਜ਼ਲਟ ਕੰਮ ਤੁਸੀਂ ਦੇਖਿਆ ਆ। ਪਿਛਲੇ ਕਾਫੀ ਸਮੇਂ ਤੋਂ 15-20 ਸਾਲਾਂ ਤੋਂ ਢਪਈ ਮਹੱਲੇ ਸੜਕ ਨਹੀਂ ਸੀ ਬਣੀ, ਉਹ ਸੜਕ ਵੀ ਬਣਾਤੀ ਆ, ਤਾਰਾਂ ਦਾ ਕੰਮ ਵੀ ਕਰਾਤਾ ਵਾ, ਪਲੱਸ ਜਿਹੜਾ ਮੰਦਿਰ ਦਾ ਲੈਂਟਰ ਡਿੱਗਾ ਸੀ ਉਹ ਵੀ ਕੰਮ ਕਰਵਾਤਾ ਵਾ। ਚੋੜੇ ਬਾਜ਼ਾਰ 'ਚ ਪੈਚ ਵਰਕ ਸੀ, ਉਹ ਵੀ ਸਾਡੀ ਸਰਕਾਰ 'ਚ ਲਗਾਇਆ। ਯਾਨੀ ਕੰਮ ਗਿਣਾਈਏ ਕਿੰਨੇ, ਬਹੁਤ ਜ਼ਿਆਦਾ ਕੰਮ ਨੇ, ਕਿਉਂਕਿ ਇਹ ਕੰਮ ਤਾਂ ਹੋਇਆ ਕਿਉਂਕਿ ਤੁਸੀਂ ਸਰਕਾਰ ਕੋਲ ਪੈਸੇ ਲਏ ਤੇ ਬਿਨਾਂ ਵੋਟ ਪਾਈ ਸੀ। ਜੇ ਅਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਦੇ ਹਾਂ ਤੇ ਸਾਨੂੰ ਕੰਮ ਕਰਾਉਣ ਲੱਗਿਆ ਕਿਸੇ ਆਪਣੇ ਕੌਂਸਲਰ ਨੂੰ, ਐਮਐਲਏ ਨੂੰ ਇਹ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਤੁਸੀਂ ਸਰ ਮੇਰਾ ਕੰਮ ਕਰੋ ਵੀ ਇਹ ਅਸੀਂ ਤੁਹਾਨੂੰ ਵੋਟਾਂ ਪਾਈਆਂ ਆ। ਉਹਦਾ ਕਾਰਨ ਹੁੰਦਾ ਵਾ ਜਦੋਂ ਤੁਸੀਂ ਪੈਸੇ ਲੈਂਦੇ ਹੋ ਕੌਂਸਲਰ ਕੋ, ਐਮਐਲਏ ਕੋ, ਲਿਖਿਆ ਹੁੰਦਾ ਆ ਵੀ ਇਹਨੇ ਮੇਰੇ ਕੋਲ 500 ਲਿਆ, ਇਹਨੇ ਬੋਤਲ ਲਈ ਹੈ, ਇਹਨੇ ਕੀ ਲਿਆ ਵਾ। ਬਕਾਇਦਾ ਜਦੋਂ ਤੁਸੀਂ ਕੰਮ ਕਰਵਾਉਣ ਜਾਂਦੇ ਹੋ ਉਹ ਤੁਹਾਨੂੰ ਮਿਲਦੇ ਨਹੀਂ ਆ ਤੇ ਤੁਸੀਂ ਕਹਿੰਦੇ ਹੋ ਇਹ ਮਾੜਾ ਬੰਦਾ, ਇਹ ਸਾਡੀ ਸੁਣਦਾ ਨਹੀਂ ਆ। ਤੁਸੀਂ ਜਦੋਂ ਮਰਜ਼ੀ ਡਾਕਟਰ ਸਾਹਿਬ ਦੀ ਕੋਠੀ ਚੱਲ ਜਾਓ, ਉਹ ਇਹ ਨਹੀਂ ਪੁੱਛਣਗੇ ਤੂੰ ਕਿਹੜੇ ਕਿਹੜੇ ਇਲਾਕੇ ਚੋਂ ਆਇਆ ਵਾ, ਕਹਿਣਗੇ ਹਾਂਜੀ ਆਹ ਕੰਮ ਆ, ਜੈਨੂਅਨ ਆ, ਆਓ ਤੁਹਾਡੇ ਕਰ ਦਿੰਦੇ ਆ। ਤੁਹਾਨੂੰ ਇਹਨਾਂ ਨੂੰ ਮਿਲਣ ਦੀ ਕਿਸੇ ਨੁਮਾਇੰਦੇ ਦੀ ਲੋੜ ਨਹੀਂ ਪੈਂਦੀ ਤੇ ਸੇਮ ਕੌਂਸਲਰ ਨੂੰ ਮਿਲ ਕੇ ਵੀ ਤੁਹਾਨੂੰ ਕਿਸੇ ਨੁਮਾਇੰਦੇ ਦੀ ਲੋੜ ਨਹੀਂ ਪਏਗੀ। ਤੁਸੀਂ ਮੌਜੂਦਾ ਸਮੇਂ 'ਚ ਦੇਖਿਆ ਹੋਵੇਗਾ, ਸਾਡੀਆਂ ਵਾਰਡਾਂ ਦੇ ਕੌਂਸਲਰ ਸਾਨੂੰ ਮਿਲਦੇ ਨਹੀਂ ਹੁੰਦੇ ਸੀ, ਉਹਨਾਂ ਦੇ ਪੀਏ ਸਾਨੂੰ ਮਿਲਣ ਨਹੀਂ ਦਿੰਦੇ ਸੀ। ਭਾਜੀ ਸੁੱਤੇ ਆ, 2-2, 3-3 ਵਜੇ ਤੋਂ ਪਹਿਲਾਂ ਮਿਲਦੇ ਨਾ, ਸਾਡੀ ਵਾਰਡ 'ਚ ਵੜਦੇ ਸੀ। ਉਹਦਾ ਰਿਜ਼ਲਟ ਆ ਕਿ ਜਿਹੜਾ ਅਸੀਂ ਇਹ ਸਾਰਾ ਕੁਝ ਦੇਖਿਆ। ਬਾਕੀ ਤੁਹਾਡਾ ਸਮਾਂ ਮੈਂ ਜ਼ਿਆਦਾ ਨਹੀਂ ਲਵਾਂਗਾ, ਕਿਉਂਕਿ ਡਾਕਟਰ ਸਾਹਿਬ ਸਾਡੇ ਵਿੱਚ ਮੁੱਖ ਮਹਿਮਾਨ ਨੇ, ਇਹ ਵੀ ਬੋਲਣਗੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਰਾਮ ਰਾਮ ਜੀ। ਜਿਹੜਾ ਐਮਐਲਏ ਚੁਣਿਆ, ਤੁਸੀਂ ਸੋਚ ਕੇ ਚੁਣਿਆ ਔਰ ਮੈਨੂੰ ਆਸ ਹੈ ਕਿ ਜਦੋਂ 2 ਸਾਲਾਂ ਬਾਅਦ ਸਾਡੀ ਸਰਕਾਰ ਦਾ ਟੈਨਿਓਰ ਖਤਮ ਹੋਏਗਾ, ਅਗਲੀ ਇਲੈਕਸ਼ਨ ਆਏਗੀ, ਉਹ ਤੱਕ ਦੇਖੋ ਕਈ ਕੰਮ ਤੇ ਬਹੁਤ ਚੰਗੇ ਹੋ ਜਾਣਗੇ। ਮਤਲਬ ਤੁਹਾਡੀ ਗਲੀਆਂ, ਮੁਹੱਲੇ, ਪਾਣੀ, ਸੀਵਰ ਦਾ ਅਸੀਂ ਹੁਣ ਠੇਕਾ ਦੁਬਾਰਾ ਲਗਵਾਇਆ ਸੀਗਾ। ਮੈਂ ਕਿਹਾ 50 ਲੱਖ ਦਾ ਠੇਕਾ ਲੱਗਾ ਨਾ, ਸੋ 50 ਲੱਖ ਦਾ ਠੇਕਾ, 50 ਲੱਖ ਨਾਲ ਵੱਡੇ ਵੱਡੇ ਸੀਵਰ ਸਾਰੇ ਸਾਫ਼ ਕਰ ਦੇਣੇ ਆ। ਜੋ ਵੱਡੇ ਸੀਵਰ ਸਾਫ਼ ਹੋਣਗੇ ਤਾਂ ਛੋਟੇ ਖੁੱਲ੍ਹਣਗੇ। ਫਿਰ ਇਹ ਹੋ ਗਿਆ। ਫਿਰ ਪਾਣੀ ਤੁਹਾਨੂੰ ਦੱਸਦਾ ਆ ਜਾਣਾ ਤੁਹਾਡਾ, ਹੈ ਨਾ। ਲਾਈਟਾਂ ਦਾ ਵੀ ਅਸੀਂ 50 ਲੱਖ ਦਾ ਠੇਕਾ ਲਾਇਆ ਹੋਇਆ, ਉਹ ਵੀ ਮੇਰੇ ਖਿਆਲ ਮੈਚੁਰ ਹੋ ਜਾਏਗਾ ਤੇ ਤੁਹਾਨੂੰ ਜਿਹੜੀਆਂ ਦੋ ਦੋ, ਚਾਰ ਚਾਰ, ਪੰਜ ਪੰਜ ਲਾਈਟਾਂ ਚਾਹੀਦੀਆਂ, ਉਹ ਲਾ ਦਾਂਗੇ ਅਸੀਂ। ਮੈਨੂੰ ਲੱਗਦਾ ਕਿ ਅਗਲੇ 6 ਮਹੀਨੇ 'ਚ ਅਸੀਂ ਗਲੀਆਂ ਗੁਲੀਆਂ ਦਾ ਕੰਮ ਸਾਰਾ ਸਮਾਪਤ ਕਰ ਲਾਂਗੇ। ਫਿਰ ਅਸੀਂ ਆਵਾਂਗੇ ਐਡਮਿਨਿਸਟ੍ਰੇਸ਼ਨ ਵੱਲ ਵੀ ਕੂੜਾ ਕਿਸ ਤਰ੍ਹਾਂ ਚੰਗਾ ਚੁੱਕਿਆ ਜਾਣਾ ਹੈ, ਮੁਹੱਲਾ ਕਲੀਨਿਕ ਚੰਗੇ ਚੱਲ ਰਹੇ ਕਿ ਨਹੀਂ ਚੱਲ ਰਹੇ, ਸਕੂਲ ਕਿਸ ਤਰ੍ਹਾਂ ਚੱਲ ਰਹੇ ਨੇ, ਤੁਸੀਂ ਦਫ਼ਤਰ ਜਾਂਦੇ ਹੋ, ਦਫ਼ਤਰ ਜਾ ਕੇ ਸੁਣਵਾਈ ਹੈ ਕਿ ਨਹੀਂ। ਅਸੀਂ ਹੁਣ ਵੀ ਕਰ ਰਹੇ ਹਾਂ। ਜੇ ਸਾਡੇ ਕੋਲ ਕੋਈ ਸੱਜਣ ਮਿੱਤਰ ਭੈਣ ਭਰਾ ਹੁੰਦਾ ਨਾ, ਅਸੀਂ ਉਹਦਾ ਕੰਮ ਉਸੇ ਨੂੰ ਫੋਨ ਕਰਦੇ ਹਾਂ ਵੀ ਇਹਦਾ ਕੰਮ ਕਰੋ, ਇਹਦੀ ਸੁਣਵਾਈ ਕਰੋ। ਤਾਂ ਫਿਰ ਅਸੀਂ ਇਹ ਕੰਮ ਕਰਾਂਗੇ। ਮੈਨੂੰ ਇੱਕ ਤੇ ਪੱਕਾ ਯਕੀਨ ਹੈ ਕਿ ਅਸੀਂ ਤੁਹਾਨੂੰ ਜਿੱਥੇ ਜਗ੍ਹਾ ਲੱਭੇ ਸੀ ਨਾ ਸਾਊਥ, ਜਿੱਥੇ ਮੈਨੂੰ ਲੱਭਿਆ ਸੀ, ਉਸ ਤੋਂ ਤਾਂ ਹੀ ਕਰਕੇ ਲੈ ਕੇ ਜਾਵਾਂਗੇ ਜੀ। ਅਸੀਂ ਦੇਖੋ ਸਪੋਰਟਸ ਸਟੇਡੀਅਮ ਦੋ ਬਣ ਰਹੇ ਨੇ, ਹਨਾ, ਦੋ ਸਪੋਰਟਸ ਸਟੇਡੀਅਮ ਬਣ ਰਹੇ ਨੇ, ਇੱਕ ਲਾਇਬ੍ਰੇਰੀ ਬਣੀ ਹੈ। ਪਿਛਲੇ 75 ਸਾਲਾਂ 'ਚ ਕੋਈ ਲਾਇਬ੍ਰੇਰੀ ਬਣੀ ਹੈ ਅਜੇ ਤੱਕ? ਲਾਇਬ੍ਰੇਰੀਆਂ ਬੰਦ ਜ਼ਰੂਰ ਹੋਈਆਂ ਨੇ, ਕੋਈ ਲਾਇਬ੍ਰੇਰੀ ਬਣੀ ਹੈ? ਔਰ ਲਾਇਬ੍ਰੇਰੀ ਬਣਾ ਕੇ ਉਹਦੇ 'ਚ ਅਸੀਂ ਪ੍ਰੋਗਰਾਮ ਬਣਾਉਣਾ ਕਿ ਘੱਟੋ ਘੱਟ ਬੰਦਾ 12 ਘੰਟੇ ਬੱਚਾ ਬਹਿ ਕੇ ਪੜ੍ਹ ਸਕੇ। ਅਸੀਂ ਟੇਬਲ ਲੱਗ ਗਏ ਨੇ ਅੰਦਰ, ਅਸੀਂ ਕੰਪਿਊਟਰ ਲਿਆ ਕੇ ਲਾ ਦੇਣੇ ਆ। ਬੱਚੇ ਜਿਹੜੇ ਕੰਪੀਟੀਸ਼ਨ ਐਗਜ਼ਾਮ ਦੇਣਾ ਚਾਹੁੰਦੇ ਨੇ, ਘਰਾਂ 'ਚ ਮਾਹੌਲ ਨਹੀਂ ਹੈਗਾ, ਘਰਾਂ 'ਚ ਜਗ੍ਹਾ ਨਹੀਂ ਹੈਗੀ, ਛੋਟੇ ਘਰ ਨੇ, ਉਹ ਬਹਿ ਕੇ ਉੱਥੇ ਪੜ੍ਹਨਗੇ, ਉੱਥੇ ਪੜ੍ਹਾਈ ਦਾ ਮਾਹੌਲ ਹੋਏਗਾ। ਸੋ ਮੈਨੂੰ ਚੰਗਾ ਲੱਗਦਾ, ਮੈਨੂੰ ਮਿਲ ਕੇ ਚੰਗਾ ਲੱਗਦਾ ਸਭ ਨੂੰ, ਔਰ ਜੇ ਕੰਮ ਹੋ ਜਾਣ ਫਿਰ ਮੈਨੂੰ ਹੋਰ ਚੰਗਾ ਲੱਗਦਾ। ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦਾ ਤੁਹਾਨੂੰ ਖੁਸ਼ੀ ਹੋਈ, ਲੇਕਿਨ ਮੈਨੂੰ ਦੁੱਗਣੀ ਖੁਸ਼ੀ ਹੋਈ ਹੈ। ਲਿਫਟਿੰਗ ਦੀ ਨਾ ਉਹ ਜਿਹੜੀ ਕੂੜੇ ਵਾਲੀ ਕੰਪਨੀ ਹੈ ਵਰਡਾ, ਉਹਨਾਂ ਦੀ ਗੱਡੀਆਂ ਬਹੁਤ ਸਾਰੀ ਖਰਾਬ ਹੋ ਗਈਆਂ ਨੇ, ਉਹ ਠੀਕ ਨਹੀਂ ਸੀ ਕਰਾ ਰਹੇ, ਮਤਲਬ ਕੰਪਨੀ ਮਿਸਮੈਨੇਜ ਸੀਗੀ। ਉਹਨਾਂ ਦੇ ਦੋ ਨਵੇਂ ਅਫਸਰ ਆਏ ਨੇ ਜਿਹਦੇ ਨਾਲ ਬਹੁਤ ਇੰਪਰੂਵਮੈਂਟ ਆਈ ਹੈ ਔਰ ਮੈਨੂੰ ਆਸ ਹੈ ਕਿ ਅਗਲੇ ਮਹੀਨੇ 'ਚ ਜਿੱਦਾਂ ਚਾਰ ਉਹਨਾਂ ਨੇ ਕੰਪੈਕਟਰ ਜਿਹੜੇ ਉਹਨਾਂ ਬਣੇ ਪਏ ਸੀ ਪੁਣੇ, ਪੇਮੈਂਟ ਨਹੀਂ ਸੀ ਹੋਈ, ਉਹ ਵੀ ਮੰਗਾ ਰਹੇ ਨੇ। ਅਸੀਂ ਲਿਫਟਿੰਗ ਦੇ ਨਾਲ ਨਾਲ ਜਿਹੜੀ ਡੰਪ ਲੱਗਾ ਹੋਇਆ ਉਹਦੀ ਬਾਇਓ ਰੈਮੀਡੀਏਸ਼ਨ ਦੀ ਗੱਲ ਵੀ ਸ਼ੁਰੂ ਕੀਤੀ ਹੈ, ਪਰਸੋਂ ਤੋਂ ਰੀਸਟਾਰਟ ਕਰਾਂਗੇ ਉਹਨੂੰ। ਸੋ ਉਹਨਾਂ ਨੂੰ ਮਨਾ ਰਹੇ ਹਾਂ, ਮੈਂ ਉਹਨਾਂ ਨੂੰ ਪਿਆਰ ਨਾਲ ਕਹਿ ਰਿਹਾ ਕਿ ਕਰੋ ਸ਼ੁਰੂ, ਕਰੋ ਸ਼ੁਰੂ, ਤੁਹਾਨੂੰ ਕੀ ਚਾਹੀਦਾ ਬੈਨੀਫਿਟ, ਤੁਹਾਨੂੰ ਕੀ ਦੇ ਸਕਦੇ ਹਾਂ। ਮਾੜੇ ਕੰਮ ਕਰਨ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਇੱਕਦਮ ਨਕਾਰ ਨਹੀਂ ਰਹੇ, ਅਸੀਂ ਚਾਹੁੰਦੇ ਹਾਂ ਕਿ ਉਹ ਬੰਦੇ ਬਣ ਜਾਣ ਤੇ ਮੈਨੂੰ ਆਸ ਹੈ ਕਿ ਉਹ ਕਾਫੀ ਸਾਰਾ ਠੀਕ ਕੰਮ ਕਰਨਗੇ। ਅਸੀਂ ਉਹਨਾਂ ਨੂੰ 40-50 ਟਰੋਲੀਆਂ ਵੀ ਲਾ ਕੇ ਦਿੱਤੀਆਂ ਨੇ, ਉਹ ਵੀ ਕੰਮ ਕਰ ਰਹੀਆਂ ਨੇ। ਉਹਨਾਂ ਨੇ ਗੱਡੀਆਂ ਨਵੀਆਂ ਆਰਡਰ ਕਰਤੀਆਂ ਨੇ, ਕਰਨ ਦੇ ਉਹਦੇ 'ਚ ਨੇ, ਸਿਸਟਮ ਵਿੱਚ ਨੇ। ਸੋ ਜੇ 100 ਗੱਡੀ ਸਾਡੇ ਕੋਲ ਅੰਮ੍ਰਿਤਸਰ ਚ ਹੋਰ ਆਏ, ਸਾਡਾ ਫਸਟ ਕਲਾਸ ਲਿਫਟਿੰਗ ਸ਼ੁਰੂ ਹੋ ਜਾਏਗੀ, ਕੋਈ ਸ਼ੱਕ।
ਬਹੁਤ ਖੁਸ਼ ਆ ਡਾਕਟਰ ਸਾਹਿਬ ਕੋ, ਜਿਨ੍ਹਾਂ ਨੇ ਪਬਲਿਕ ਦੀਆਂ ਮੁਸ਼ਕਿਲਾਂ ਸੁਣੀਆਂ ਨੇ, ਕਿਉਂਕਿ ਜਿਹੜੇ ਸਾਡੇ ਪਾਰਟੀ ਦੇ ਕੰਮ ਆ, ਕੰਮ ਦੇ ਆਧਾਰ ਤੇ ਸਾਨੂੰ ਵੋਟ ਪੈਣੀ ਹੈ। ਇਹ ਇਹਨਾਂ ਦੀ ਇੱਕ ਇਹ ਖਾਸ ਗੱਲ ਹੈਗੀ ਹੈ ਕਿ ਇਹਨਾਂ ਨੂੰ ਹਰ ਕੋਈ ਈਜ਼ੀ ਟੂ ਅਪਰੋਚ, ਜਿਹੜਾ ਮਰਜ਼ੀ ਆਸਾਨੀ ਨਾਲ ਮਿਲ ਸਕਦਾ ਆ। ਦੂਸਰਾ ਕੰਮ, ਵਾਰਡ ਦੇ ਕੰਮਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਤੇ ਵਾਰਡ 'ਚ ਤੁਸੀਂ ਦੇਖੋਗੇ ਪਹਿਲਾਂ ਸੀਵਰੇਜ ਸਮੱਸਿਆ ਬਹੁਤ ਹੁੰਦੀ, ਜਿਹਦੇ ਕਿ ਬਰਸਾਤ ਆ ਜਾਂਦੀ ਸੀ ਨਾ ਤੇ ਪਾਣੀ ਨਹੀਂ ਸੜਕਾਂ ਜਾਂਦਾ ਸੀ। ਹੁਣ ਤੁਸੀਂ ਇਸ ਸੀਜ਼ਨ 'ਚ ਦੇਖਿਆ ਹੋਏਗਾ, ਸੜਕਾਂ 'ਤੇ ਪਾਣੀ ਬਿਲਕੁਲ ਨਹੀਂ ਰੁਕਿਆ। ਠੀਕ ਹੈ। ਅੱਗੇ ਮੱਛਰ ਦੀ ਬਹੁਤ ਸਮੱਸਿਆ ਸੀ, ਇਸ ਸਾਲ 'ਚ ਡੇਂਗੂ ਦੇ ਕੇਸ ਬਹੁਤ ਘੱਟ ਆਇਆ। ਉਹਦਾ ਕਾਰਨ ਆ ਜਿਹੜਾ ਟਾਈਮ ਟੂ ਟਾਈਮ ਸਾਡੇ ਸਰਕਾਰ ਵੱਲੋਂ ਫੋਗਿੰਗ ਹੁੰਦੀ ਰਹੀ ਹੈ, ਉਹਦਾ ਵੀ ਕਾਫੀ ਇੰਪਰੂਵਮੈਂਟ ਪਿਆ ਆ। ਇੱਕ ਮੁਹੱਲਾ ਕਲੀਨਿਕ ਦਾ ਸਾਨੂੰ ਬਹੁਤ ਬੈਨੀਫਿਟ ਹੈ ਤੇ ਇਹਦੇ ਨਾਲ ਅਸੀਂ ਜਿੰਨੀਆਂ ਵੀ ਸਮੱਸਿਆਵਾਂ ਵਾ ਤੇ ਡਾਕਟਰ ਸਾਹਿਬ ਦੀ ਰਹਿਨੁਮਾਈ 'ਚ ਅਸੀਂ ਸਾਰੇ ਕਰਵਾ ਰਹੇ ਹਾਂ। ਜੇ ਸਾਡੇ ਕੋਲ ਕੋਈ ਨਹੀਂ ਹੱਲ ਹੁੰਦੀ, ਫਿਰ ਇਹ ਡਾਕਟਰ ਸਾਹਿਬ ਨੂੰ ਕਹਿੰਦੇ, ਡਾਕਟਰ ਸਾਹਿਬ, ਇਹ ਮੇਜਰ ਪ੍ਰੋਬਲਮ ਆ ਗਈ ਆ, ਇੱਥੇ ਤੁਹਾਡੀ ਜ਼ਰੂਰਤ ਆ। ਤੇ ਡਾਕਟਰ ਸਾਹਿਬ ਨੇ ਕਦੀ ਨਹੀਂ ਕਿਹਾ ਵੀ ਇਹ ਨਹੀਂ ਹੋਏਗਾ। ਇਹ ਉਸੇ ਵੇਲੇ ਇੰਸਟੈਂਟਲੀ ਕਾਲ ਕਰਕੇ ਉਹ ਸਮੱਸਿਆ ਦਾ ਹੱਲ ਕਰਵਾਉਂਦੇ ਨੇ।